ਸਤਿ ਸ਼੍ਰੀ ਅਕਾਲ ਜੀ, ਅੱਜ ਆ ਸੰਡੇ ਦਾ ਦਿਨ। ਸੋ ਆਪਾਂ ਬਹੁਤ ਹੀ ਜ਼ਿਆਦਾ ਲੇਟ ਉੱਠੇ ਆਂਗੇ ਕਿਉਂਕਿ ਕੱਲ੍ਹ ਸਾਡੇ ਪਿੰਡ ਜਗਰਾਤਾ ਸੀਗਾ, ਮਤਲਬ ਮੇਰੇ ਪੇਕੇ ਪਿੰਡ, ਤੇ ਉਹ ਲਾਈਵ ਚੱਲ ਰਿਹਾ ਸੀ। ਮੈਂ ਲਾਈਵ ਦੇਖ ਰਹੀ ਸੀ, ਪਰ ਗਏ ਨਹੀਂ ਸੀਗੇ ਅਸੀਂ। ਸਰਦਾਰ ਸਾਹਿਬ ਨਾ ਕੰਮ ਤੋਂ ਲੇਟ ਹੋ ਗਏ ਸੀਗੇ, ਮੀਟਿੰਗ 'ਚ ਸੀਗੇ, ਫਿਰ ਇੱਦਾਂ ਆਪਾਂ ਜਾ ਵੀ ਨਹੀਂ ਸਕਦੇ। ਸੋ ਹੁਣ ਆਪਾਂ ਪਹਿਲਾਂ ਸਰਦਾਰ ਸਾਹਿਬ ਨੂੰ ਚਾਹ ਬਣਾ ਦਈਏ, ਸੋ ਬਾਕੀ ਗੱਲਾਂ ਬਾਤਾਂ ਫੇਰ ਕਰਦੇ ਹਾਂ। ਲਓ ਜੀ, ਚਾਹ ਬਣ ਕੇ ਆਪਣੀ ਤਿਆਰ ਆ। ਸਰਦਾਰ ਸਾਹਿਬ ਦੀ ਵੱਧ ਆ, ਮੇਰੀ ਘੱਟ ਆ, ਕਿਉਂਕਿ ਆਪਾਂ ਤਾਂ ਪਹਿਲਾਂ ਪੀ ਲਈ ਸੀ। ਹੁਣ ਆਪਾਂ ਸਰਦਾਰ ਸਾਹਿਬ ਨੂੰ ਚਾਹ ਦੇ ਦਾਂਗੇ। ਸੋ ਲਓ ਜੀ, ਆਪਣੀ ਚਾਹ ਬਣ ਕੇ ਤਿਆਰ ਹੋ ਗਈ, ਸਰਦਾਰ ਸਾਹਿਬ ਨੂੰ ਵੀ ਆਪਾਂ ਦੇਤੀ ਆ। ਸੋ ਆਪਾਂ ਵੀ ਪੀ ਲੈਣੀ ਆ, ਬਸ ਠੰਡੀ ਹੋ ਰਹੀ ਆ। ਸੋ ਕੱਲ੍ਹ ਨਾ ਸਾਡੇ ਪਿੰਡ ਜਗਰਾਤਾ ਸੀਗਾ, ਮਤਲਬ ਉਹ ਲਾਈਵ ਚੱਲ ਰਿਹਾ ਸੀ, ਅਸੀਂ ਗਏ ਤਾਂ ਹੈ ਨਹੀਂ ਗੇ। ਮੈਂ ਉਸ ਤਰ੍ਹਾਂ ਹੀ ਬਹਿ ਕੇ ਦੇਖੀ ਜਾ ਰਹੀ ਸੀਗੀ, ਮਤਲਬ ਲਾਈਵ ਫੋਨ 'ਚ ਦੇਖ ਰਹੀ ਸੀਗੀ। ਤੇ ਬਾਕੀ ਨਾ ਸਰਦਾਰ ਸਾਹਿਬ ਮੀਟਿੰਗ 'ਚ ਸੀਗੇ, ਆਪਾਂ ਇੱਦਾਂ ਛੱਡ ਕੇ ਵੀ ਨਹੀਂ ਜਾ ਸਕਦੇ। ਕਾਫੀ ਲੇਟ ਆਏ ਨੇ ਸਰਦਾਰ ਸਾਹਿਬ ਰਾਤ। ਸੋ ਇਸ ਵਜ੍ਹਾ ਕਰਕੇ ਵੀ ਹਸਬੈਂਡ ਕੰਮ 'ਤੇ ਗਏ ਹੋਣ, ਆਪਾਂ ਨਾ ਮੂੰਹ ਚੱਕ ਕੇ ਤੁਰ ਪਈਏ, ਉਹ ਵੀ ਸੋਹਣਾ ਨਹੀਂ ਲੱਗਦਾ ਹੈਗਾ। ਸੋ ਫਿਰ ਆਪਾਂ ਨਹੀਂ ਗਏ। ਤੇ ਬਹੁਤ ਹੀ ਵਧੀਆ ਸੀਗਾ ਜਗਰਾਤਾ ਜਿਹੜਾ ਸੀਗਾ, ਮਤਲਬ ਬਹੁਤ ਮਜ਼ਾ ਆਇਆ ਦੇਖਣ। ਦਿਲ ਕਰੀ ਜਾਂਦਾ ਸੀ ਬੈਠੇ ਬੈਠੇ ਵੀ ਹੁਣੀ ਚਲੇ ਜਾਈਏ, ਹੁਣੀ ਚਲੇ ਜਾਈਏ। 12 ਵਜੇ ਵੀ ਨਾ, ਮਤਲਬ ਮੈਨੂੰ 2-2:30 ਵਜੇ ਤੱਕ ਦੇਖਿਆ, ਉਸ ਤੋਂ ਬਾਅਦ ਮੈਨੂੰ ਆਪ ਹੀ ਜ਼ਿਆਦਾ ਨੀਂਦ ਆ ਗਈ ਸੀਗੀ। ਤੇ ਬਹੁਤ ਸੋਹਣਾ ਜਾਗਰਣ ਸੀਗਾ ਜਿਹੜਾ ਸਾਡੇ ਪਿੰਡ ਹੁੰਦਾ, ਹਮੇਸ਼ਾ ਹੀ ਬੜਾ ਸੋਹਣਾ ਹੁੰਦਾ। ਇੰਨੀਆਂ ਸੋਹਣੀਆਂ ਝਾਕੀਆਂ ਨਿਕਲਦੀਆਂ ਨੇ ਉੱਥੇ। ਤੇ ਉੱਥੇ ਆਪਣੇ ਅਮਰ ਅਰਸ਼ੀ ਜੀ ਆਏ ਹੋਏ ਸੀਗੇ, ਨਰਿੰਦਰ ਜੋਤ ਵੀ ਆਏ ਹੋਏ ਸੀਗੇ ਉਹ, ਤੇ ਮਤਲਬ ਵਧੀਆ ਸੀ। ਸੋ ਹੁਣ ਆਪਾਂ ਚਾਹ ਪਾਣੀ ਪੀ ਕੇ ਮਿਲਾਂਗੇ ਤੇ ਜਿਹੜੇ ਮੇਰੇ ਥੋੜ੍ਹੇ ਬਹੁਤੇ ਕੰਮ ਨੇ ਉਹ ਆਪਾਂ ਕਰ ਲਈਏ, ਕਿਉਂਕਿ ਅੱਜ ਸੰਡੇ ਸੀਗਾ। ਸੰਡੇ ਕਰਕੇ ਆਪਾਂ, ਵੈਸੇ ਤਾਂ ਮੈਂ ਲੇਟ ਉੱਠਦੀ ਨਹੀਂ ਹੈਗੀ, ਪਰ ਫਿਰ ਵੀ ਮੈਨੂੰ ਅੱਜ ਬਹੁਤ ਜ਼ਿਆਦਾ ਹੀ ਲੇਟ ਹੋ ਗਿਆ। ਮੈਨੂੰ ਐਂ ਹੁੰਦਾ ਸੰਡੇ ਨੂੰ ਤਾਂ ਵੀ ਕੁਛ ਸਪੈਸ਼ਲ ਜਿਹਾ ਬਣਾਈਏ, ਸਰਦਾਰ ਸਾਹਿਬ ਨੂੰ ਖਵਾਈਏ, ਕਿਉਂਕਿ ਹੈ ਨਾ ਸੰਡੇ ਨੂੰ ਉਹਨਾਂ ਨੇ ਘਰੇ ਹੁੰਦੇ ਹੈਗੇ। ਤਾਂ ਜੀ ਆਪਣਾ ਕੋਈ ਕੰਮ ਕਰਨ ਦਾ ਮਨ ਨਹੀਂ ਹੋ ਰਿਹਾ।
ਕਿਉਂ? ਕਿਉਂ?
ਕਿੱਥੇ ਹੋ ਤੁਸੀਂ? ਆ ਜਾਓ ਇੱਧਰ ਕੈਮਰੇ 'ਚ।
ਨਹੀਂ।
ਸਰਦਾਰ ਸਾਹਿਬ ਆਏ ਨਹੀਂ ਹੈਗੇ। ਯਾਦ ਆ ਨਾ ਮੈਂ ਕਿਹੜਾ ਕਿਹੜਾ ਸਮਾਨ ਕਿਹਾ ਤੁਹਾਨੂੰ ਲਿਆਉਣ ਨੂੰ?
ਹਾਂ।
ਠੀਕ ਆ, ਤੇ ਆਪਾਂ ਨਾ ਸਰਦਾਰ ਸਾਹਿਬ ਤੋਂ ਥੋੜ੍ਹਾ ਸਮਾਨ ਮੰਗਵਾਉਣਾ, ਨਾਲੇ ਇਹ ਕਹਿੰਦੇ ਮੈਗੀ ਖਾਣ ਦਾ ਮਨ ਆ, ਸੋ ਇਹ ਮੈਗੀ ਵੀ ਲੈ ਕੇ ਆਉਣਗੇ, ਫਿਰ ਆਪਾਂ ਮੈਗੀ ਬਣਾਵਾਂਗੇ।
ਮੈਗੀ ਖਾਣ ਦਾ ਕਿਹਦਾ ਮਨ ਆ?
ਸੰਡੇ ਇੰਜੋਏ ਕਰਾਂਗੇ, ਮਤਲਬ ਦੋਨਾਂ ਦਾ।
ਹੋਰ ਕੀ ਖਾਣਾ?
ਹੋਰ ਕੁਛ ਨਹੀਂ ਖਾਣਾ, ਬਸ ਮੇਰਾ ਗੁਲਾਬ ਜਾਮਣ ਖਾਣ ਦਾ ਮਨ ਸੀਗਾ। ਚੱਲ ਕੋਈ ਨਾ, ਆਪਾਂ ਫੇਰ ਸਹੀ ਕਦੇ।
ਨਹੀਂ, ਮੈਂ ਬਾਜ਼ਾਰ ਨਹੀਂ ਚੱਲਿਆ, ਮੈਂ ਦੁਕਾਨ ਤੋਂ ਜੁੜਿਆ ਕੁਝ ਮਿਲਦਾ ਉਹ ਦੱਸ ਦੇ।
ਬਸ ਠੀਕ ਆ, ਤੁਸੀਂ ਉਹ ਲੈ ਆਇਓ, ਨਮਕੀਨ ਬਿਸਕੁਟ ਵੀ ਲਿਆ ਦਿਓ, ਮੇਰੇ ਬਿਸਕੁਟ ਖਤਮ ਹੋਏ ਹੋਏ।
ਬਿਸਕੁਟ?
ਬਿਸਕਿਟ, ਨਮਕੀਨ, ਇੱਕ ਚਾਵਲ ਲਿਆ ਦਿਓ ਮੈਨੂੰ।
ਨਮਕੀਨ ਕਿਹੜਾ?
ਚੀਨੀ ਵਗੈਰਾ ਤੇ ਪਿਆਜ਼ ਲਿਆ ਦਿਓ, ਪਿਆਜ਼ ਹੈ ਨਹੀਂ ਗੇ।
ਨਮਕੀਨ ਕਿਹੜਾ?
ਨਮਕੀਨ ਉਹ ਲਿਆ ਦਿਓ ਜਿਹਦੇ ਵਿੱਚ ਕਾਲੀ ਕਾਲੀ ਦਾਲ ਹੁੰਦੀ ਹੈ।
ਮੈਂ ਤਾਂ ਉਹ ਲਿਆਊਂ।
ਕਿਹੜਾ?
ਲੇਸ ਵਾਲਾ।
ਲੇਸ ਵਾਲਾ ਮੈਨੂੰ ਪਸੰਦ ਨਹੀਂ।
ਸਭ ਲਿਆਏ ਆਪਣਾ ਸਮਾਨ ਜਿਹੜਾ ਵੀ ਆਪਾਂ ਨੂੰ ਚਾਹੀਦਾ ਸੀ ਜ਼ਰੂਰੀ ਜ਼ਰੂਰੀ, ਆਪਾਂ ਮੰਗਵਾ ਲਿਆ। ਸੋ ਹੁਣ ਆਪਾਂ ਤਿਆਰ ਸ਼ਿਆਰ ਹੋ ਕੇ ਮਿਲਾਂਗੇ ਤੁਹਾਨੂੰ ਜੀ। ਸਾਰੀਆਂ ਸਫਾਈਆਂ ਵਗੈਰਾ ਆਪਾਂ ਕਰ ਦਿੱਤੀਆਂ ਆ।
ਸੋ ਸਾਰੀਆਂ ਸਫਾਈਆਂ ਵਗੈਰਾ ਆਪਾਂ ਹਾਲ ਵਗੈਰਾ ਸਾਰਾ ਸਾਫ਼ ਕਰਤਾ ਸੀ, ਉੱਧਰੋਂ ਸਾਰਾ ਵਿਹੜਾ ਵਗੈਰਾ ਕਲੀਨ ਕਰਤਾ ਸੀਗਾ ਆਪਾਂ ਪਹਿਲਾਂ। ਫਿਰ ਸਰਦਾਰ ਕਹਿੰਦੇ ਵੀ ਜਦ ਤੱਕ ਮੈਂ ਰੋਟੀ ਵਗੈਰਾ ਖਾ ਲੈਂਦਾ ਆਪਣੇ ਆਪ। ਸਰਦਾਰ ਜੀ ਨੇ ਪਾ ਕੇ ਰੋਟੀ ਖਾ ਲਈ ਸੀਗੀ। ਫਿਰ ਮੈਂ ਨਹਾ ਕੇ ਨਾ ਫਿਰ ਫਰੈਸ਼ ਹੋ ਕੇ ਫਿਰ ਮੈਂ ਸਾਰਾ ਪਹਿਲਾਂ ਉੱਪਰੋਂ ਕੰਮ ਕੀਤਾ। ਕਹਿੰਦੇ ਵੀ ਉੱਪਰੋਂ ਕਰਿਆ ਕੰਮ, ਫਿਰ ਨਾ ਇਹ ਬਹਿ ਜਾਂਦੇ ਆ, ਫਿਰ ਇਹਨਾਂ ਦਾ ਉੱਠਣ ਦਾ ਮਨ ਨਹੀਂ ਹੁੰਦਾ। ਕਈ ਵਾਰੀ ਕਹਿ ਦਿੰਦੇ ਆ ਤੂੰ ਵਿੱਚ ਕੰਮ ਲੈ ਕੇ ਬਹਿ ਜਾਂਦੀ ਆ।
ਇੱਧਰ ਵੀ ਆਪਾਂ ਕਲੀਨਿੰਗ ਵਗੈਰਾ ਸਾਰੀ ਕਰਤੀ ਆ, ਪੈਪ ਵਗੈਰਾ ਇਕੱਠੇ ਕਰਤੇ ਆਪਾਂ।
ਸੋ ਇਸ ਵਜ੍ਹਾ ਕਰਕੇ ਆਪਾਂ ਪਹਿਲਾਂ ਹੀ ਸਾਰੇ ਕੰਮ ਕਰਤੇ ਸੀਗੇ ਨਹਾ ਕੇ।
ਸੋ ਇਹ ਆਪਣੇ ਕੱਪੜੇ ਧੋਤੇ ਪਏ ਨੇ।
ਵੈਸੇ ਤਾਂ ਇੰਨੀ ਗਰਮੀ ਲੱਗਣ ਲੱਗ ਗਈ ਸੀਗੀ ਨਾ ਬਾਅਦ ਵਿੱਚ ਕੰਮ ਕਰਕੇ ਬਹੁਤ ਜ਼ਿਆਦਾ, ਪਰ ਫਿਰ ਵੀ ਆਪਾਂ ਨੂੰ ਕੰਮ ਕਰਨੇ ਜ਼ਰੂਰੀ ਸੀ, ਆਪਾਂ ਕਰਤੇ ਸੀ।
ਸੋ ਆਪਣੇ ਫੁੱਲ ਬੂਟੇ ਵਗੈਰਾ ਦੇਖ ਲਓ ਕਿੰਨੇ ਸੋਹਣੇ ਲੱਗ ਰਹੇ ਆ।
ਸੋ ਜੀ ਆਪਾਂ ਇਸ ਤਰ੍ਹਾਂ ਦਾ ਮੋਰ ਪੰਖੀਆ ਕਲਰ ਦਾ ਸੂਟ ਪਾਇਆ ਸੀਗਾ ਅੱਜ। ਸੋ ਦੇਖ ਸਕਦੇ ਹੋ ਬੜਾ ਸੋਹਣਾ ਲੱਗ ਰਿਹਾ ਸੀ। ਸੋ ਫਿਰ ਉਸ ਤੋਂ ਬਾਅਦ ਆਪਣੇ ਨੇਲਸ ਵੱਲ ਧਿਆਨ ਗਿਆ। ਮੈਨੂੰ ਲੱਗਿਆ ਵੀ ਕਿੰਨੇ ਗੰਦੇ ਲੱਗੀ ਜਾਂਦੇ ਆ, ਅੱਧੀ ਕੁ ਨੇਲ ਪੇਂਟ ਲੱਗੀ ਆ, ਅੱਧੀ ਕੁ ਲਹੀ ਹੋਈ ਆ। ਸੋ ਮੈਨੂੰ ਫਿਰ ਵਧੀਆ ਨਹੀਂ ਲੱਗਿਆ। ਮੈਂ ਕਿਹਾ ਚਲੋ ਆਪਣੇ ਵੱਲ ਵੀ ਧਿਆਨ ਦੇਈਏ। ਫਿਰ ਉਸ ਤੋਂ ਬਾਅਦ ਰਿਮੂਵਰ ਚੱਕਿਆ, ਨੇਲ ਪੇਂਟ ਚੱਕੀ, ਰਿਮੂਵਰ ਨਾਲ ਜਿਹੜੀ ਆਪਣੀ ਸਾਰੀ ਨੇਲ ਪੇਂਟ ਸੀਗੀ ਉਹ ਵੀ ਰਿਮੂਵ ਕਰਤੀ ਸੀਗੀ ਆਪਾਂ। ਸੋ ਆਪਾਂ ਬਹੁਤ ਹੀ ਲਾਈਟ ਜਿਹੇ ਕਲਰ ਦੀ ਜਿਹੜੀ ਨੇਲ ਪੇਂਟ ਲਗਵਾਈ ਸੀਗੀ। ਬਹੁਤ ਹੀ ਸੋਹਣਾ ਕਲਰ ਸੀਗਾ ਲਾਈਟ ਜਿਹਾ। ਮੈਨੂੰ ਬਹੁਤ ਹੀ ਲਾਈਟ ਕਲਰ ਮੈਨੂੰ ਬਹੁਤ ਜ਼ਿਆਦਾ ਪਸੰਦ ਨੇਗੇ ਨੇਲ ਪੇਂਟ ਦੇ ਓਨਲੀ, ਮੈਨੂੰ ਜ਼ਿਆਦਾ ਵਧੀਆ ਲੱਗਦੇ ਆ ਫਿੱਕੇ ਕਲਰ ਲਗਾਉਣੇ। ਸੋ ਫਿਰ ਉਸ ਤੋਂ ਬਾਅਦ ਸਾਰੀ ਮੈਂ ਨੇਲ ਪੇਂਟ ਵਗੈਰਾ ਲਗਾਈ ਆਪਣੀ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਸੀ ਨੇਲਸ ਮੇਰੇ। ਸੋ ਹੋਰ ਹੀ ਲੱਗੀ ਜਾਂਦੇ ਸੀਗੇ। ਫਿਰ ਇਸ ਕਰਕੇ ਮੈਨੂੰ ਲੱਗਿਆ ਵੀ ਸ਼ਾਇਦ ਆਪਣੇ ਵੱਲ ਵੀ ਅੱਜ ਧਿਆਨ ਦੇਈਏ ਥੋੜ੍ਹਾ ਜਿਹਾ। ਸੋ ਫਿਰ ਆਪਾਂ ਨੇਲ ਪੇਂਟ ਲਗਾਈ। ਸੋ ਦੇਖ ਸਕਦੇ ਕਿੰਨੇ ਸੋਹਣੇ ਲੱਗ ਰਹੇ ਸੀ ਮੇਰੇ ਨੇਲਸ, ਹੁਣ ਕਿੰਨਾ ਸੋਹਣਾ ਲੱਗ ਰਿਹਾ ਸੀ ਨਾ। ਤੇ ਇਹ ਤਾਂ ਪਹਿਲਾਂ ਬੁਰਾ ਜਿਹਾ ਲੱਗੀ ਜਾਂਦਾ ਸੀ ਮੈਨੂੰ, ਸੋਹਣੇ ਨਹੀਂ ਸੀ ਲੱਗ ਰਹੇ। ਸੋ ਤੁਸੀਂ ਦੇਖ ਸਕਦੇ ਹੋ, ਮੈਨੂੰ ਬਹੁਤ ਜ਼ਿਆਦਾ ਪਸੰਦ ਆ ਇਸ ਤਰ੍ਹਾਂ ਨੇਲ ਪੇਂਟ ਲਗਾਉਣੀ ਆ। ਲੰਬੇ ਲੰਬੇ ਨੇਲਸ ਨੇ ਨਾ ਮੇਰੇ, ਸੋਹਣੀਆਂ ਲੱਗਦੀਆਂ ਨੇ। ਸੋ ਫਿਰ ਆਪਾਂ ਮੈਗੀ ਬਣਾਈ, ਮੈਗੀ ਲਿਆਂਦੀ ਆਪਾਂ ਉੱਪਰ ਬਣਾ ਕੇ ਸਰਦਾਰ ਸਾਹਿਬ ਨੂੰ ਟੇਸਟ ਕਰਵਾਈ। ਸਰਦਾਰ ਸਾਹਿਬ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ। ਮੈਂ ਆਪਣੇ ਲਈ ਬਣਾਈ ਸੀਗੀ, ਪਰ ਫਿਰ ਵੀ ਸਰਦਾਰ ਸਾਹਿਬ ਕਹਿੰਦੇ ਵੀ ਮੈਂ ਬਾਅਦ 'ਚ ਹੀ ਖਾਊਂ। ਸੋ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ, ਮੈਂ ਨਹੀਂ ਰਹਿ ਸਕੀ, ਸਰਦਾਰ ਨੂੰ ਟੇਸਟ ਕਰਵਾਈ, ਬਹੁਤ ਵਧੀਆ ਲੱਗੀ। Thank you so much, bye bye.